ਸਗਲ ਦੁਆਰ ਕਉ ਛਾਡ ਕੈ, ਗਹਿਓ ਤੁਹਾਰੋ ਦੁਆਰ। ਬਾਹਿ ਗਹੇ ਕੀ ਲਾਜ ਅਸ, ਗੋਬਿੰਦ ਦਾਸ ਤੁਹਾਰ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦੋਹਰਾ। ਪਿਖ ਕੈ ਨਾਚਤ ਰਾਧਿਕਾ, ਕ੍ਰਿਸ਼ਨ ਮਨੈ ਸੁਖ ਪਾਏ। ਅਤਿ ਹੁਲਾਸ ਜੁਤ ਪ੍ਰੇਮ ਛਕ, ਮੁਰਲੀ ਉਠਿਓ ਬਜਾਏ। ਪਿਖ ਕੈ ਨਾਚਤ ਰਾਧਿਕਾ, ਕ੍ਰਿਸ਼ਨ ਮਨੈ ਸੁਖ ਪਾਏ। ਅਤਿ ਹੁਲਾਸ ਜੁਤ ਪ੍ਰੇਮ ਛਕ, ਮੁਰਲੀ ਉਠਿਓ ਬਜਾਏ। ਸਵਈਆ। ਨਟ ਨਾਇਕ ਸੁਧ ਮਲਾਰ ਬਿਲਾਵਲ, ਗਵਾਰਨ ਬੀਚ ਤਮਾਰਨ ਗਾਵੈ। ਸੋਰਠ ਸਾਰੰਗ ਰਾਮਕਲੀ, ਸੋ ਬਿਭਾਸ ਭਲੇ ਹਿਤ ਸਾਥ ਬਸਾਵੈ। ਗਾਵ ਹੋਵੈ ਮ੍ਰਿਗਣੀ ਤ੍ਰਿਆ ਕਉ, ਸੋ ਬੁਲਾਵਤ ਹੈ ਉਪਮਾ ਜੀਅ ਭਾਵੈ। ਮਾਨੁ ਪੌਹਨ ਕਉ ਕਸ ਕੈ, ਤਨ ਨੈਣਨ ਕੇ ਮਨੁ ਤੀਰ ਚਲਾਵੈ। ਸਵਈਆ। ਮੇਘ ਮਲਾਰ ਔ ਦੇਵ ਗੰਧਾਰ, ਭਲੇ ਗੌਰੀ ਕਰ ਕੈ ਹਿਤ ਗਾਵੈ। ਜੈਤਸਰੀ ਅਰ ਮਾਲਸਰੀ, ਨਟ ਨਾਇਕ ਸੁੰਦਰ ਪਾਂਤ ਬਸਾਵੈ। ਰੀਝ ਰਹੀ ਬ੍ਰਿਜ ਕੀ ਸਭ ਗਵਾਰਨ, ਰੀਝ ਰਹੀ ਸੁਰ ਜੋ ਸੁਨ ਪਾਵੈ। ਔਰ ਕੀ ਬਾਤ ਕਹਾਂ ਕਹੀਐ, ਤਜ ਇੰਦਰ ਸਭਾ ਸਭ ਆਸਨ ਆਵੈ। ਖੇਲਤ ਰਾਸ ਮੈਂ ਸ਼ਾਮ ਕਹੈ, ਅਤਿ ਹੀ ਰਸ ਸੰਗ ਤ੍ਰਿਆ ਮਿਲ ਤੀਨੋ। ਚੰਦਰਭਗਾ ਅਰ ਚੰਦਰਮੁਖੀ, ਬ੍ਰਿਖਭਾਨ ਸੁਤਾ ਸਜ ਸਾਜ ਨਵੀਨੋ। ਅੰਜਨ ਆਂਖਨ ਦੈ ਬਿੰਦੁਆ, ਇਕ ਭਾਲ ਮੈਂ ਸੇਂਦਰ ਸੁੰਦਰ ਦੀਨੋ।
ਯਉ ਉਪਮਾ ਉਪਜੀ ਤ੍ਰਿਯ ਕੇ, ਸ਼ੁਭ ਭਾਗ ਪ੍ਰਕਾਸ਼ ਅਬੈ ਮਨੁ ਕੀਨੋ। ਸਵਈਆ। ਖੇਲਤ ਕਾਨ ਸੋ ਚੰਦਰ ਪਗਾ, ਕਬ ਸ਼ਾਮ ਕਹੈ ਰਸ ਜੋ ਉਮਹਿਓ ਹੈ। ਪ੍ਰੀਤ ਕਰੀ ਅਤ ਹੀ ਤਿਹ ਸੋ, ਬਹੁ ਲੋਗਨ ਕੋ ਉਪਹਾਸ ਸਹਿਓ ਹੈ। ਮੋਤਿਨ ਮਾਲ ਢਰੀ ਗਰ ਤੇ, ਕਬ ਨੇ ਤਿਹ ਕੋ ਜਸ ਐਸੇ ਕਹਿਓ ਹੈ। ਆਨਨ ਚੰਦਰ ਮਨੁ ਪ੍ਰਗਟੇ, ਛਪ ਕੈ ਅੰਧਿਆਰ ਪਤਾਰ ਗਇਓ ਹੈ। ਦੋਹਰਾ। ਗਵਾਰਨ ਰੂਪ ਨਿਹਾਰ ਕੈ, ਇਉ ਉਪਜਿਓ ਜਿ ਭਾਵ। ਰਾਜਤ ਜਿਉ ਮਹਿ ਚਾਂਦਨੀ, ਕੰਜਨ ਸਹਿਤ ਤਲਾਬ। ਗਵਾਰਨ ਰੂਪ ਨਿਹਾਰ ਕੈ, ਇਉ ਉਪਜਿਓ ਜਿ ਭਾਵ। ਰਾਜਤ ਜਿਉ ਮਹਿ ਚਾਂਦਨੀ, ਕੰਜਨ ਸਹਿਤ ਤਲਾਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਜ ਕੇ ਜੈਕਾਰਾ ਗਜਾਵੇ, ਸੋ ਨਿਹਾਲ ਹੋ ਜਾਵੇ। ਸਤਿ ਸ਼੍ਰੀ ਅਕਾਲ। ਗੁਰ ਬਰ ਅਕਾਲ। ਦੇਗ ਤੇਗ ਫਤਿਹ। ਗੁਰੂ ਪੰਥ ਖਾਲਸੇ ਦੀ ਦਿਨੋ ਦਿਨ ਚੜ੍ਹਦੀ ਕਲਾ ਰਖਣੀ ਸੱਚੇ ਪਾਤਸ਼ਾਹ ਜੀ ਮਹਾਰਾਜ।